ਵਿਚ ਉਸ ਧਰਨੇ ਵਿੱਚ ਮੌਜੂਦ ਕਰਨੇ ਸਾਰੀ ਸਰਕਾਰਯੋਂ ਹਾਜ਼ਰੀਨ ਸਾਰੇ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮਾਨੀ ਜਿ ਆਪਾਂ ਰੋਜ਼ ਪੜ੍ਹਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਮਤਲਬ ਆਪੋ ਹਵਾ ਦੀ ਸਾਫ਼ ਪਾਣੀ ਦੀ ਤੇ ਮਾਂ ਤੇ ਪਿਓ ਦੀ ਕੀ ਅਹਿਮੀਅਤ ਆ ਸਾਡੇ ਸਮਾਜ ਵਿੱਚ ਸਾਡੇ ਗੁਰੂ ਸਾਹਿਬ ਇਸ ਇਸ ਨੂੰ ਬਾਣੀ ਚ ਦਰਜ ਕਰਦੇ ਆ ਔਰ ਪੰਜਾਬ ਜਿਹੜਾ ਵਾ ਇਹ ਇਸ ਦੇਸ਼ ਦਾ ਬਲਕਿ ਇਸ ਜੇ ਆਪਾਂ ਕਹਿ ਦਈਏ ਕਿ ਏਸ਼ੀਆ ਦੇ ਇਸ ਹਿੱਸੇ ਦਾ ਸਭ ਤੋਂ ਬਿਹਤਰੀਨ ਸੂਬਾ ਮੰਨਿਆ ਗਿਆ ਵਾ ਇਹਦਾ ਪਾਣੀ ਤੁਸੀਂ ਸਾਰੇ ਕਿਸਾਨ ਬੈਠੇ ਹੋ ਮੇਰੇ ਤੋਂ ਵੱਡੀ ਉਮਰ ਦੇ ਵੀ ਬੈਠੇ ਹੋ ਇਹਦਾ ਪਾਣੀ ਤਾਂ ਐਡਾ ਸ਼ੁੱਧ ਸੀਗਾ ਕਿ ਆਪਾਂ ਵਗਦੀ ਆੜ ਤੋਂ ਪਾਣੀ ਦਾ ਕੁੱਟ ਭਰ ਕੇ ਤੇ ਪਾਣੀ ਦੀਆਂ ਬੁੱਕਾਂ ਭਰ ਕੇ ਆਪਾਂ ਪੀ ਸਕਦੇ ਸੀ ਇੱਥੋਂ ਤੱਕ ਕਿ ਜੇ ਚਲੇ ਜੀ ਵੀ ਪਾਣੀ ਖਲੋਤਾ ਵਾ ਕੁਝ ਖੜਾ ਕੁਰੀ ਦੇ ਵਾਸਤੇ ਤੇ ਉਹਨੂੰ ਐ ਹੱਥ ਮਾਰ ਕੇ ਸਾਫ਼ ਕਰਕੇ ਉਹਦੇ ਚੋਂ ਪਾਣੀ ਪੀ ਜਾਂਦੇ ਸੀ ਆਪਾਂ ਇੰਨਾ ਸਾਫ਼ ਸਾਡਾ ਪਾਣੀ ਸੀਗਾ ਔਰ ਇਹ ਪਾਣੀ ਜਿਹੜਾ ਮੈਂ ਜਿਹੜੀ ਤੁਲਨਾ ਕਰ ਰਿਹਾ ਅੱਜ ਵੀ ਜਿਹੜੇ ਵਿਕਸਿਤ ਦੇਸ਼ ਦਾ ਜਟਾਲਾ ਸਾਹਿਬ ਨੇ ਕਿਹਾ ਤੇ ਜਿੰਦਸ ਸਿੰਘ ਜੀ ਨੇ ਕਿਹਾ ਇਹ ਅੱਜ ਵੀ ਉਹਨੂੰ ਕਹਿੰਦੇ ਅੰਗਰੇਜ਼ੀ ਚ ਟੈਪ ਵਾਟਰ ਪੀਂਦੇ ਨੇ ਤੁਸੀਂ ਇੰਗਲੈਂਡ ਚਲ ਜਾਓ ਫਰਾਂਸ ਜਰਮਨੀ ਚਲ ਜਾਓ ਜਿਹੜੇ ਚੰਗੇ ਦੇਸ਼ ਨੇ ਅਮਰੀਕਾ ਵਗੈਰਾ ਸਿੱਧਾ ਕੁੱਟੀੋਂ ਪਾਣੀ ਪੀਤਾ ਜਾਂਦਾ ਪਰ ਹੁਣ ਸਾਡਾ ਪਾਣੀ ਹੌਲੀ-ਹੌਲੀ ਇਦਾਂ ਦੀਆਂ ਫੈਕਟਰੀਆਂ ਕਰਕੇ ਇੰਨਾ ਕੁ ਜ਼ਿਆਦਾ ਗੰਦਲਾ ਇੰਨਾ ਕੁ ਜ਼ਿਆਦਾ ਖਰਾਬ ਹੋ ਚੁੱਕਾ ਕਿ ਇਹ ਨਿਰਾ ਹੀ ਕੈਂਸਰ ਪੀ ਰਿਆ। ਔਰ ਇਹਦੀ ਡਬਲ 트리플 ਫਿਲਟਰੇਸ਼ਨ ਨਾਲ ਵੀ ਤੁਸੀਂ ਇਹ ਪਾਣੀ ਪੀਣ ਯੋਗ ਨਹੀਂਗਾ। ਪਹਿਲੀ ਗੱਲ ਤਾਂ ਆਪਾਂ ਪਾਣੀ ਨਾਰਮਲ ਵਾਟਰ ਵਰਕਸ ਤੋਂ ਆਉਂਦਾ ਪਿੰਡਾਂ 'ਚ ਤੁਹਾਡੇ ਵਾਲੇ ਪਾਸੇ ਤਾਂ ਨਹਿਰ ਦਾ ਪਾਣੀ ਆਉਂਦਾ ਬਹੁਤੇ ਮਾਲਵੇ ਦੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਮਾੜਾ ਵਾ ਕਿਉਂਕਿ ਜੋ ਪਿੱਛੇ ਬੁੱਢਾ ਦਰਿਆ ਗੰਦ ਪਾ ਰਿਹਾ ਵਾ ਬੁੱਢੇ ਨਾਲੇ ਦਾ ਝੜਾ ਗੰਦ ਪੈ ਰਿਹਾ ਸਤਲੁਜ ਦਰਿਆ ਦੇ ਵਿੱਚ ਉਸੋਂ ਜਿਹੜਾ ਤੁਸੀਂ ਪਾਣੀ ਪੀਂਨੇ ਬਹੁਤ ਮਾੜਾ ਸਾਡੇ ਦੁਆਬੇ ਦੇ ਵਿੱਚ ਅਸੀਂ ਧਰਤੀ ਥੱਲੇ ਦਾ ਪਾਣੀ ਲੈ ਕੇ ਵਾਟਰ ਵਰਕਸ ਤੇ ਟੈਂਕੀਆਂ ਵਿੱਚ ਜਾ ਕੇ ਸਾਡੇ ਘਰਾਂ ਚ ਆਉਂਦਾ ਪਰ ਉਹ ਵੀ ਸਾਫ਼ ਨਹੀਂਗਾ ਉਸ ਨੂੰ ਵੀ ਅਸੀਂ ਫਿਲਟਰ ਲਾਉਨੇ ਆ ਤੇ ਫਿਲਟਰ ਲਾ ਕੇ ਦੁਬਾਰਾ ਪੀਂਨੇ ਪਰ ਫੇਰ ਵੀ ਅੱਜ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕੈਂਸਰ ਤੁਹਾਡੇ ਇਥੋਂ ਬਠਿੰਡੇ ਤੋਂ ਡਰੇਨ ਜਾਂਦੀ ਪਿਕਨਰ ਉਹ ਦੂਰ ਜਾਣ ਦੀ ਲੋੜ ਨਹੀਂ ਗਈ ਤੁਸੀਂ ਜਾ ਕੇ ਦੇਖ ਸਕਦੇ ਹੋ ਉਹ ਲੱਤੀ ਡਰੇਨ ਜਾਂਦੀ ਰੋਜ਼ ਪੰਜਾਬ ਦੇ ਵਿੱਚ ਕੈਂਸਰ ਜਿਹੜਾ ਪੀਣ ਵਾਲੇ ਪਾਣੀ ਦੇ ਨਾਲ ਗੁਰਦੇ ਖਰਾਬ ਜਿਗਰ ਖਰਾਬ ਹੈਪਟਾਈਟਸ ਦੀ ਬਿਮਾਰੀ ਕਾਲਾ ਪੀਲਿਆ ਜਿੰਨੀਆਂ ਬਿਮਾਰੀਆਂ ਗਿਣ ਸਕਦੇ ਹੋ ਉਹ ਪਾਣੀ ਦੀ ਦੇਣ ਹੈ ਔਰ ਅੱਜ ਆਪੋ ਹਵਾ ਦੂਸਰਾ ਕੀ ਗੁਰੂ ਸਾਹਿਬ ਨੇ ਤੁਲਨਾ ਕੀਤੀ ਐਸੀ ਅੱਛੀ ਸਾਫ਼ ਹਵਾ ਦੀ ਹਵਾ ਵੀ ਬਹੁਤ ਸਾਫ਼ ਹੋਇਆ ਕਰਦੀ ਕਿਉਂਕਿ ਆਪ ਕੰਮ ਕਰਦੇ ਪੜਦੇ ਆ ਇੱਕ ਆਪਾਂ ਆਪਣੇ ਰੋਜ਼ ਕੰਮਕਾਰ ਕਰਨ ਵਾਸਤੇ ਆਪਾਂ ਨੂੰ ਰੋਟੀ ਤੇ ਪ੍ਰਸ਼ਾਦਾ ਚਾਹੀਦਾ ਵਾ એનર્ਜੀ ਚਾਹੀਦੀ ਆ ਇੱਕ ਆਪਾਂ ਨੂੰ ਸਾਹ ਚਾਹੀਦਾ ਸਾਫ਼ ਸ਼ਾਇਦ ਆਪਾਂ ਹਜ਼ਾਰਾਂ ਹੀ ਸਾਹ ਇੱਕ ਵਿਅਕਤੀ ਰੋਜ਼ ਆ ਲੈਂਦਾ ਤੇ ਜੇ ਆਪਾਂ ਰੋਜ਼ ਸਾਹ ਹੀ ਗੰਦਾ ਲੈ ਰਹੇ ਆ ਸਾਹ ਦੇ ਵਿੱਚ ਕੋਈ ਸਾਫ਼ੀ ਹੈ ਨਹੀਂ ਗੀ ਸਫਾਈ ਹੈ ਨਹੀਂ ਗੀ ਤੇ ਤੁਸੀਂ ਸੁਭਾਵਿਕ ਤੌਰ ਤੇ ਬਿਮਾਰ ਹੋਣਾ ਵਾ ਲੋ ਐਂ ਕਰੋ ਆਪਾਂ ਮਜਬੂਰੀ ਤੌਰ ਤੇ ਮੇਰੀ ਸ਼ਕਲ ਪਾ ਕੇ ਵਿੱਚ ਤੇ ਧਰਨੇ ਦੀ ਸ਼ਕਲ ਪਾ ਕੇ ਇੱਕ ਵਾਰ ਫੋਟੋ ਖਿੱਚ ਕੇ ਉਸ ਫੋਟੋ ਨੂੰ ਵੱਡੀ ਕਰਕੇ ਦੇਖਿਓ ਸਾਰਿਆਂ ਦੇ ਚਿਹਰੇ ਲੱਥੇ ਹੋਏ ਨੇ ਇੱਕ ਤਾਂ ਲੱਥੇ ਹੋਏ ਨੇ ਸਾਡੀ ਜਿਹੜਾ ਜੋ ਸਾਡਾ ਮੇਨ ਕਿੱਤਾ ਸੀਗਾ ਜਿਵੇਂ ਕਮਾਲੂ ਸਾਹਿਬ ਨੇ ਕਿਹਾ ਮਹਿਮਾ ਸਿੰਘ ਜੱਜਦਾਰ ਸਾਹਿਬ ਨੇ ਕਿਹਾ ਇੱਕ ਤਾਂ ਸਾਡਾ ਮੇਨ ਕਿੱਤਾ ਹੀ ਖਤਮ ਹੋ ਗਿਆ ਪੰਜਾਬ ਦੇ ਵਿੱਚ ਖੇਤੀ ਜਿਹੜੀ ਆ ਉਹ ਜੇ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ ਜੇ ਤੁਸੀਂ 10 ਸਾਲ ਦੀ ਬੈਲੈਂਸ ਸ਼ੀਟ ਬਣਾ ਕੇ ਖੜੇ ਹੋਵੋਗੇ ਲੇਖਾ-ਜਖਾ ਕਰੋਗੇ 10 ਸਾਲਾਂ ਦਾ ਤੁਸੀਂ ਘਾਟੇ ਦਾ ਸੌਦਾ ਕਰ ਰਹੇ ਹੋ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ ਐਮਐਲਏ ਸਾਹਿਬ ਨਾਲ ਤੇ ਨਾਜਦ ਸਿੰਘ ਮਾਨਸਾਹੀਆ ਦੇ ਇਲਾਕੇ 'ਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਅਸੀਂ ਕੋ 150 ਪਰਿਵਾਰ ਨੂੰ ਜਿਨ੍ਹਾਂ ਨੇ ਘਰਾਂ 'ਚ ਆਤਮ ਹੱਤਿਆ ਕੀਤੀ ਸੀ ਕਰਜ਼ੇ ਦੇ ਮਾਰ ਕਰਕੇ ਉਹਨਾਂ ਨੂੰ ਜਾ ਕੇ ਮਿਲੇ ਉਹਨਾਂ ਦੀ ਮਦਦ ਕੀਤੀ ਮਾਲੀ ਕੁਝ ਪਰਿਵਾਰਾਂ ਦੀ ਕੁਝ ਸਮਾ ਪੈਨਸ਼ਨ ਲਈ ਤੇ ਸਾਡਾ ਤਾਂ ਮਤਲਬ ਜਿਹੜਾ ਮਿਹਨਤਿੱਤਾ ਹੀ ਖਤਮ ਹੋ ਚੁੱਕਾ ਵਾ ਖੇਤੀ ਜਿਹੜੀ ਆ ਠੀਕਾ ਅਸੀਂ ਕਰ ਰਹੇ ਆ ਕਿ ਸਾਡੇ ਕੋਲ ਹੋਰ ਕੋਈ ਚਾਰਾ ਨਹੀਂਗਾ ਅਸੀਂ ਫੈਕਟਰੀਆਂ ਨਹੀਂ ਲਾ ਸਕਦੇ ਸਾਨੂੰ ਸਾਡੇ ਪੁਰਖਿਆਂ ਨੇ ਪੁੱਛਤਾਂ ਤੋਂ ਖੇਤੀ ਨਾਲ ਜੋੜਿਆ ਜ਼ਮੀਨ ਦੇ ਨਾਲ ਜੋੜਿਆ ਸੀ ਉਹ ਕਰਦੇ ਆ ਉਹਨੇ ਤੇ ਹਵਾ ਹੀ ਸਾਡੀ ਖਰਾਬ ਹੋ ਗਈ ਹੈ ਔਰ ਹਵਾ ਜਦੋਂ ਆਹ ਪਿੱਛੇ 2 ਸਾਲ ਡੇਢ ਡੇਢ ਸਾਲ ਕੋਵਿਡ ਤੇ ਕਰੋਨਾ ਆਇਆ ਤੁਹਾਡਾ ਤਾਂ ਸ਼ਾਇਦ ਬਹੁਤ ਦੂਰ ਪੈਂਦਾ ਇੱਥੋਂ ਲੇਕਿਨ ਸਾਡੇ ਦੋਆਬੇ ਦੇ ਜਲੰਧਰ ਸ਼ਹਿਰ ਤੋਂ ਜਿਹੜੇ ਪਰੇ ਧੋਲਾਦਾਰ ਰੇਂਜਸ ਹਨ ਜਿਹੜੇ ਪਹਾੜ ਮੇ ਉੱਚੇ ਧਰਮਸ਼ਾਲਾ ਜਿਹੜਾ ਜਿੱਥੇ ਤੁਸੀਂ ਨਾਮ ਸੁਣਿਆ ਹੋਣਾ ਹੈ ਹਿਮਾਚਲ ਪ੍ਰਦੇਸ਼ ਵਿੱਚ ਜਾਂ ਜਿਹੜੇ ਹਿਮਾਲਿਆਨ ਰੇਂਜਸ ਸਿੱਕੇ ਜਿਹੜੇ ਛੋਟੇ ਛੋਟੇ ਪਹਾੜ ਆ ਉਹ ਐ ਸਾਫ਼ ਦਿਸਦੇ ਜਿਵੇਂ ਕਿ ਸਾਡੇ ਬਿਲਕੁਲ ਘਰਾਂ ਦੇ ਲਾਗੇ ਪਹਾੜ ਨੇ ਆਸਮਾਨ ਦਾ ਰੰਗ ਬਦਲ ਗਿਆ ਸੀ ਨਾ ਉਦੋਂ ਸਾਰਾ ਸਾਫ ਹੋ ਗਿਆ ਸੀ ਇਹ ਹੈ ਜਿਹੜੀ ਸਾਡੀ ਪਵਨ ਗੁਰੂ ਜਿਹੜੀ ਗੁਰਬਾਣੀ ਦੇ ਵਿੱਚ ਜ਼ਿਕਰ ਹੋਇਆ ਇੰਦਾਂ ਦੀ ਹਵਾ ਔਰ ਇੰਦਾਂ ਦੀ ਹਵਾ ਹੈ ਇਹ ਨਹੀਂ ਹੈਗਾ ਕਿ ਇਹ ਹਵਾ ਨਹੀਂ ਜਿਹਦਾ ਕਹ ਜਟਾਲਾ ਸਾਹਿਬ ਨੇ ਕਿਤੇ ਇਕੱਲੀ ਇਹ ਫੈਕਟਰੀ ਨਹੀਂ ਜਿੱਥੇ ਫੈਕਟਰੀ ਵਿੱਚ ਮਾੜਾ ਜਿਹਾ ਵੀ ਆ ਗਿਆ ਕਿ ਲੋਕਾਂ ਦੀ ਸਿਹਤ ਖਰਾਬ ਹੋ ਜਾਂਦੀ ਤੇ ਮਾੜਾ ਜਾ ਆ ਰਿਫਾਈਨਰੀ ਨਹੀਂ ਸੀ ਲੱਗ ਸਕਦੀ ਇੱਥੇ ਬਠਿੰਡੇ ਦੇ ਲਾਗੇ ਜਿੱਥੇ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਹੁੰਦੀ ਇੱਥੇ ਕੋਈ ਆ ਜਿਹੜੇ ਵੱਡੇ ਵੱਡੇ ਫੈਕਟਰੀਆਂ ਸ਼ਰਾਬ ਦੀਆਂ ਡਿਸਟਿਲਰੀਆਂ ਇਥਨੋਲ ਦੇ ਪਲਾਂਟ ਲੱਗ ਹੀ ਨਹੀਂ ਸਕਦੇ ਅਗਰ ਕਿਤੇ ਲਾਉਣੇ ਵੀ ਆ ਤੇ ਉਹ ਆਬਾਦੀਆਂ ਤੋਂ ਬਹੁਤ ਦੂਰ ਜਾ ਕੇ ਇੱਕ علیحدਾ ਜ਼ੋਨ ਬਣਾ ਕੇ ਫਿਰ ਉਹਦਾ ਇੰਟਰਨੈਸ਼ਨਲ ਸਟੈਂਡਰਡਸ ਦੇਖ ਕੇ ਕਿ ਅਸੀਂ ਇਹਦੀ ਇਹਦੇ ਧੂਆਂ ਇਹਦੇ ਧੂਏ ਨੂੰ ਕਿਦਾ ਸਾਫ਼ ਰੱਖਣਾ ਵਾ ਇਹਦੇ ਪਾਣੀ ਨੂੰ ਕਿਵੇਂ ਸਾਫ਼ ਰੱਖਣਾ ਵਾ ਇਹਦੀ ਕੋਈ ਬਾਹਰ ਕੋਈ ਸਵਾ ਉੱਡਦੀ ਹੈ ਉਹ ਕਿਵੇਂ ਸਾਫ਼ ਰੱਖਣਾ ਇਹ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਲੱਗਣ ਦਿੰਦੇ ਨੇ ਪਲਾਂਟ ਔਰ ਮੈਂ ਛਕਲਾਂ ਦੀ ਗੱਲ ਕਰ ਰਿਹਾ ਸੀਗਾ ਆਪਣੀਆਂ ਛਕਲਾਂ ਤੇ ਆਪਣੇ ਪਿੰਡਾਂ 'ਚ ਕੈਨੇਡਾ ਅਮਰੀਕਾ ਚ ਰਹਿ ਕੇ 15 20 ਸਾਲ ਤੋਂ ਜਿਹੜਾ ਕੋ ਵਾਪਸ ਆਉਂਦਾ ਉਹਦੀ ਸ਼ਕਲ ਦੇਖ ਲਿਆ ਕਰੋ ਉਹਨਾਂ ਦੇ ਚਿਹਰੇ ਲਾਲ ਨਹੀਂ ਜਿਵੇਂ ਸਾਡੇ ਬਜ਼ੁਰਗਾਂ ਦੇ ਹੋਇਆ ਕਰਦੇ ਸੀ ਸਾਡੇ ਬਜ਼ੁਰਗਾਂ ਦੇ ਚਿਹਰੇ ਪੂਰੇ ਧੱਗ-ਧੱਗ ਤੇ ਉਹਨਾਂ ਦਾ ਪੂਰਾ ਜਿਹੜਾ ਚਰੋ ਨਜ਼ਰ ਆਉਂਦਾ ਸੀ ਚਿਹਰਾਂ ਦਾ ਉਹ ਵੀ ਮੁੱਕ ਗਿਆ ਕਰੇ ਬਿਕੋਜ਼ ਅਸੀਂ ਸਭ ਕੁਝ ਹੀ ਗਲਤ ਮੁਲਤ ਹੋ ਗਿਆ ਹਲੇ ਤਾਂ ਮੈਂ ਤੁਹਾਡੇ ਖਾਣੇ ਦੀ ਗੱਲ ਨਹੀਂ ਕੀਤੀ ਸਾਰਾ ਖਾਣਾ ਜਿਹੜਾ ਵਾ ਉਹ ਅਡਲਟ੍ਰੇਟ ਜਾ ਮਤਲਬ ਕਿ ਮਿਲਾਵਟ ਕੋਰੀ ਦੇ ਵਿੱਚ ਆ ਆਪਾਂ ਜਿਹੜਾ ਦੁੱਧ ਪਤਾ ਨਹੀਂ ਤੁਹਾਡੇ ਇਸ ਇਲਾਕੇ ਦਾ ਮੈਂ ਕਹਿ ਨਹੀਂ ਸਕਦਾ ਸਾਡੇ ਤਾਂ ਇੰਨੇ ਪਸ਼ੂ ਨਹੀਂ ਹੈਗੇ ਪਿੰਡਾਂ ਦੇ ਵਿੱਚ ਜਿੰਨਾ ਦੁੱਧ ਲਈ ਜਾਂਦੇ ਰੁਕੀ ਬਾਜ਼ਾਰ ਦੇ ਵਿੱਚ ਜਨਾ ਪਨੀਰ ਮਿਲਦੀ ਜਾਂਦਾ ਵਾ ਤੁਸੀਂ ਕਿਸੇ ਸੁਧਾਰਨ ਦੇ ਬੰਦੇ ਨੂੰ ਕਹੋ ਮੈਨੂੰ ਸ਼ਾਮ ਨੂੰ 100 ਕਿਲੋ ਪਨੀਰ ਚਾਹੀਦਾ ਉਹ ਕਹਿੰਦਾ ਜੀ 2 ਘੰਟੇ ਦੇ ਦੇ ਦਿੰਦਾ ਗੱਲ ਹੀ ਕੋਈ ਨਹੀਂ ਗਿਆ ਸਾਰਾ ਫਰਾਡ ਹੈ ਦੁੱਧ ਸਾਡਾ ਖਰਾਬ ਹੋ ਗਿਆ ਫਲ ਫਰੂਟ ਸਾਡੇ ਨਹੀਂ ਪਤਾ ਆਪਾਂ ਬੜਾ ਚੰਗਾ ਚੰਗੀ ਚੀਜ਼ ਚੱਕਦੇ ਹਾਂ ਅਮਰੂਦ ਚੱਕਦੇ ਹਾਂ ਉਥੋਂ ਮਾਰਕੀਟ ਤੋਂ

ਆ ਜਲੰਧਰ ਚਲਜੋ ਅਮਰਸਰ ਚਲਜੋ ਮੋਹਾਲੀ ਚਲਜੋ ਤੁਸੀਂ ਜਦੋਂ ਨੰਗਦੇ ਹੋਵੋਗੇ ਤੁਸੀਂ ਹਸਪਤਾਲ ਦੇ ਤੇ ਹੋਟਲ ਦੀ ਦੇਖਦਾ ਫਰਕ ਨਹੀਂ ਦੱਸ ਸਕਦੇ ਜਿਹੋ ਜਿਹੇ ਹੋਟਲ ਵੱਡੇ ਸ਼ੀਸ਼ੇ ਵਾਲੇ ਕਮਰੇ ਲੱਗੇ ਹੋਏ ਨੇ ਪੈਕੇਜ ਮਿਲਦੇ ਨੇ ਹੋਟਲਾਂ ਵਿੱਚ 5 ਸਟਾਰ 3 ਸਟਾਰ 4 ਸਟਾਰ ਇਹੋ ਜਿਹੇ ਪੈਕੇਜ ਸਾਨੂੰ ਹਸਪਤਾਲਾਂ ਤੇ ਮਿਲਣ ਲੱਗੇ ਨੇ ਤੇ ਕੌਣ ਹੈ ਜ਼ਿੰਮੇਵਾਰ ਇਹ ਸਿਸਟਮ ਜ਼ਿੰਮੇਵਾਰ ਆ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਆ ਆਪਾਂ ਕੇਂਦਰ ਵਾਲੀ ਸਰਕਾਰ ਕਹ ਲਿਓ

ਉਹ ਨਹੀਂ ਪੁੱਛ ਲਾਗੇ ਹੁਣ ਇੱਥੇ ਬੈਠੇ ਆਪਾਂ ਚਿੱਕਾ ਮਾਰੀ ਜਾਂਦੇ ਆ ਆ ਪਿੱਛੇ ਧਰਨਾ ਲੱਗਾ ਸੀਗਾ ਉਹ ਸ਼ਰਾਬ ਦੀ ਡਿਸਟਿਲਰੀ ਦੇ ਬਾਹਰ ਉੱਥੇ ਜ਼ੀਰੇ ਕਿੰਨੇ ਮਹੀਨੇ ਲੋਕਾਂ ਨੂੰ ਕਰਾਇਆ ਕਿੰਨੇ ਉਹਨਾਂ ਦੇ ਪਰਚੇ ਦਰਜ ਕੀਤੇ ਕਿੰਨਾ ਉਹਨਾਂ ਨੂੰ ਪੁਲਿਸ ਨੇ ਧਮਕਾਇਆ ਕਿੰਨੇ ਪਰਚੇ ਤੁਸੀਂ ਗਿਣਾਤੇ ਔਰਤਾਂ ਨੂੰ ਥਾਣੇ ਚੱਕ ਕੇ ਲੈ ਕੇ ਚੌਕੀਆਂ ਦੇ ਵਿੱਚ ਆ ਕੁਲਦੀਪ ਸਰਪੰਚ ਆਗਿਆ ਤੇ ਪਰਚੇ ਦਰਜ ਕਰਦੇ ਇਹਦੇ ਨਾਲ ਇਹਦੇ ਨਾਲ ਜਿਆਦਾ ਲਾਹਤ ਦੀ ਗੱਲ ਕੀ ਹੋ ਸਕਦੀ ਸਾਡੀਆਂ ਆਪਣੀਆਂ ਸਰਕਾਰਾਂ ਦੇ ਵਾਸਤੇ ਇਹ ਤਾਂ ਤੁਸੀਂ ਤੱਕੜਿਓ پڑھا پرے کرتی اپنے بچوں کے صاف ہاف پانی کامیاب ہو تو فیکٹری بند کرنی پئی ورنہ سرکار جدہ دے بہدے کر کے آئی سکتا تو آواز سن کے پارٹی فیکٹری بند کرتے نہیں چاہیے سی ویسے تو پولوشن بورڈ کا مطلب کی ہے پنجاب پولوشن بورڈ پولوشن کرنا ਇਹ ਉਹੀ ਇਹਨਾਂ ਨੂੰ ਲਿਸੈਂਸ ਦੇ ਰਹੀ ਐ ਐਨਓਸੀ ਦੇ ਰਹੀ ਐ 15 ਦਿਨਾਂ ਦੇ ਰਹੀ ਐ ਇਦੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਵਾ ਔਰ ਜਿਹੜੇ ਵਪਾਰੀ ਹੁੰਦੇ ਨੇ ਨਾ ਜੀ ਪਹਿਲਾਂ ਕੀ ਸੀ ਕਿ ਰਾਜਨੀਤੀ ਵਿੱਚ ਵਪਾਰੀ ਬਾਹਰੋਂ ਬੈਠ ਕੇ ਤੇ ਪਾਰਟੀਆਂ ਨੂੰ ਫੰਡਿੰਗ ਕਰਿਆ ਕਰਦੇ ਸੀ ਪੈਸੇ ਦਿੰਦੇ ਸੀ ਕਿ ਉਮੀਦਵਾਰਾਂ ਨੂੰ ਪਾਰਟੀਆਂ ਨੂੰ ਤੇ ਉਹ ਆਪਣਾ ਕੰਮ ਚਲਾਉਂਦੇ ਸੀ ਤੇ ਮਗਰੋਂ ਬੈਠ ਕੇ ਆਪਣੇ ਨੀਤੀਆਂ ਠੀਕ ਕਰਉਂਦੇ ਹੁਣ ਤਾਂ ਸਿੱਧੇ ਸਿੱਧੇ ਜਿੰਨੇ ਵਪਾਰੀ ਤਪਕਾ ਕਾਰਪੋਰੇਟ ਘਰਾਣੇ ਕਹਿ ਲੋ ਵੱਡੇ ਮਿੱੱਲਾ ਵਾਲੇ ਉਹ ਸਿੱਧੇ ਧਾਣ ਕੇ ਵਿੱਚ ਵੜ ਗਏ ਨੇ ਰਾਜਨੀਤੀ ਵਿੱਚ ਉਹ ਐਮ.ਐਲ.ਏ ਬਣ ਗਏ ਨੇ ਉਹ ਮਨਿਸਟਰ ਬਣ ਗਏ ਨੇ ਉਹ ਐਮ.ਐਲ.ਏ ਐਮ.ਪੀ ਬਣ ਗਏ ਨੇ ਉਹ ਉਹ ਤਾਂ ਸਾਡੀ ਤਜਦੀਜ਼ ਦਾ ਫੈਸਲਾ ਕਰਨ ਲੱਗ ਗਏ ਆ ਦੋ ਤਿੰਨ ਉਦਾਹਰਨ ਤਾਂ ਤੁਹਾਨੂੰ ਮੈਂ ਤਾਜ਼ੇ ਦੇ ਦੇਣਾ ਆ ਹੁਣੇ ਜਿਹੜਾ ਮੈਂਬਰ ਰਾਜ ਸਭਾ ਸੀਟ ਖਾਲੀ ਕੀਤੀ ਇੱਕ ਸੰਜੀਵ ਰੋੜੇ ਨੇ ਜਿਹੜਾ ਮਨਿਸਟਰ ਬਣ ਗਿਆ ਪੰਜਾਬ ਚ ਉਹ ਟ੍ਰਾਈਡੈਂਟ ਗਰੁੱਪ ਦਾ ਕੀਰਾ ਗੁਪਤਾ ਜੀ ਦਾ ਜੋ ਰਜਿੰਦਰ ਗੁਪਤਾ ਉਹਦੀ ਤਾਂ ਆਪਣੀ ਗਰਾਇਟ ਦੀ ਫੈਕਟਰੀ ਇੱਥੇ ਬਰਨਾਲੇ ਦੇ ਵਿੱਚ ਕਿੰਨੇ ਸਾਲ ਸੰਘਰਸ਼ ਕੀਤਾ ਕਿੰਨੀਆਂ ਗੋਲੀਆਂ ਚੱਲੀਆਂ ਉਸ ਫੈਕਟਰੀ ਦੇ ਮਾਲਕ ਨੂੰ ਆਮ ਆਦਮੀ ਪਾਰਟੀ ਨੇ ਰਾਜ ਸਭਾ ਦਾ ਮੈਂਬਰ ਬਣਾਤਾ ਹੁਣ ਦੱਸੋ ਰਾਜ ਸਭਾ ਦਾ ਐਮਪੀ ਪਾਰਟੀ ਦੀ ਨੀਤੀਆਂ ਦੇ ਵਿੱਚ ਬਹਿ ਗਿਆ ਜਾ ਕੇ ਉਹ ਕਿਵੇਂ ਫੈਕਟਰੀਆਂ ਬੰਦ ਹੋਣ ਦਊਗਾ ਜੀ ਉਹ ਕਿਵੇਂ ਸਾਡਾ ਵਾਤਾਵਰਣ ਠੀਕ ਕਰੇਗਾ ਜੀ ਉਹ ਕਿਵੇਂ ਸਾਡਾ ਪਾਣੀ ਠੀਕ ਕਰੇਗਾ ਔਰ ਜਿਹੜਾ ਮੈਂ ਸੰਜੀਵ अरोੜਾ ਕਹਿ ਰਿਹਾ ਸੀ ਉਹ ਪਹਿਲਾਂ ਐਮਪੀ ਸੀਗਾ ਉਹਨੂੰ ਲੁਧਿਆਣਾ ਤੋਂ ਜਾ ਕੇ ਜ਼ਿਮੀਨੀ ਚੋਣ ਲੜਾ ਕੇ ਉਹਨੂੰ ਪੰਜਾਬ ਦਾ ਮਿਨਿਸਟਰ ਬਣਾਤਾ ਵਾ ਉਹ ਕੌਣ ਆ ਸੰਜੀਵ ਰੋੜਾ ਔਰ ਜਿੱਦਾਂ ਮੈਂ ਪਹਿਲਾਂ ਕਿਹਾ ਟਰਾਈਡੈਂਟ ਵਾਲਾ ਇਹ ਘੱਟੋ ਘੱਟ 50-50 ਹਜ਼ਾਰ ਕਰੋੜ ਦੇ ਮਾਲਕ ਨੇ ਸੰਜੀਵ ਰੋੜ ਇਹਦਾ ਬਹੁਤ ਵੱਡਾ ਰੀਅਲ اسٹیਟ ਦਾ ਬਹੁਤ ਵੱਡਾ ਬਿਜ਼ਨਸ ਹੈ ਜੋ دہਾਣੇ ਤੋਂ ਲੈ ਕੇ ਦਿੱਲੀ ਤੱਕ ਚੱਲਦਾ ਵਾ ਉਹ ਸਾਡੀਆਂ ਤਕਦੀਰਾਂ ਦਾ ਫੈਸਲਾ ਕਰਨੀ ਬੈਠ ਗਏ ਨੇ ਇੱਕ ਸਾਡੇ ਦਵਾਬੇ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਆ लवली ਯੂਨੀਵਰਸਿਟੀ ਮੈਂ ਕਿਹਾ 600 ਕਿਲੇ ਸੁਣੀਆ ਖਰੇ ਸਭ ਤੋਂ ਜ਼ਿਆਦਾ ਕਹਿੰਦੇ ਬੱਚਾ ਸ਼ਾਇਦ ਸਾਰੇ ਦੇਸ਼ ਵਿੱਚ ਉਹਨਾਂ ਦੇ ਕੋਲ ਜ਼ਿਆਦਾ ਵਾ ਅਸ਼ੋਕ ਮਿੱਤਲ ਉਹ ਆਮ ਆਦਮੀ ਪਾਰਟੀ ਨੇ ਰਾਜ ਸਭਾ ਤੋਂ ਪਤਾ ਨਹੀਂ ਹੋਰ ਕਿੰਨੇ ਬਣਾਏ ਹੋਏ ਨੇ ਐਮਪੀ ਤੇ ਐਮਐਲਏ ਤੇ ਮਿਨਿਸਟਰ ਇਹ ਸਾਡੀਆਂ ਤਕਦੀਰਾਂ ਦਾ ਫੈਸਲਾ ਹੁਣ ਇਹ ਕਰ ਰਹੇ ਨੇ ਵੱਡੇ ਵੱਡੇ ਧਨ ਆਟ ਸਮਾਲ ਪਲਾਂਟ ਡਿਸਟਿਲਰੀਆਂ ਵਾਲੇ ਕਿ ਆਪਾਂ ਕੁੰਜੇ ਬੈਠੇ ਇੱਥੇ ਉਹਨਾਂ ਤੋਂ ਮੰਗ ਰਹੇ ਕਿ ਸਾਡੀ ਯਾਰ ਇੱਕ ਫੈਕਟਰੀ ਬੰਦ ਕਰ ਦਿਓ ਕਿਉਂਕਿ ਬਿਠਾਈ ਆਪਾਂ ਆਪ ਉਹਨੂੰ ਉਹਨੂੰ ਸਿਰ ਦੇ ਦਿੱਤਾ ਇਹ ਹੁਣ ਕੋਈ ਆਮ ਆਦਮੀ ਪਾਰਟੀ ਨਹੀਂ ਗਈ ਇਹ ਅਮੀਰ ਆਦਮੀਆਂ ਦੀ ਪਾਰਟੀ ਬਣ ਚੁੱਕੀ ਹੈ ਅਸਲ ਤੇ ਜਿਹੜੀ ਗੱਲ ਹੈਗੀ ਇਹ ਦੂਸਰਾ ਹੈਗਾ ਕਿ ਮੈਂ ਇਸ ਗੱਲ ਦੀ ਬਹੁਤ ਸਖਤ ਵਿਰੋਧ ਕਰਦਾ ਹਾਂ ਮੈਂ ਇਹ ਤੁਹਾਨੂੰ ਯਕੀਨ ਦਿਵਾਉਣਾ ਹੈ ਜਿੱਦਾਂ ਕਿ ਆ ਤੇ ਜਿੰਦਰ ਨੇ ਕਸ਼ਮੀਰ ਵੀ ਬੈਠਾ ਮੇਰਾ ਪੁਰਾਣੇ ਮਿੱਤਰ ਤੇ ਸਾਰੇ ਮੈਨੂੰ ਵਿਧਾਨ ਸਭਾ ਦੇ ਵਿੱਚ ਇਹ ਹੁਕਮ ਹੈ ਉੱਥੇ ਇੱਕ ਐਲਾਨ ਕੀਤਾ ਗਿਆ ਕਿ ਖੇਰੇ ਨੂੰ ਉੱਥੇ ਬੋਲਣੇ ਦਿੱਤਾ ਜਾਣਾ ਮਾਈਕ ਵੀ ਦਿਖਾਉਣਗੇ ਕੈਮਰਾ ਨਹੀਂ ਦਿਖਾਉਣਗੇ ਔਰ ਜਦੋਂ ਮੈਂ ਬੋਲਣ ਦੀ ਗੱਲ ਕਰਦਾ ਉਹ ਕਹਿੰਦਾ ਸਪੀਕਰ ਕੁਲਤਾਰ ਦੇਖੋ ਕਿੰਨਾ ਜ਼ਿੰਮੇਵਾਰ ਬੇਕਤੀ ਆ ਚੰਗਾ ਇੱਕ ਗੁਰਸੇ ਕਹਿੰਦਾ ਆਪਣੇ ਆਪ ਨੂੰ ਇਹਨੇ ਮਾਰਸ਼ਲ ਲੈ ਕੇ ਵਿਚਲੀਅਰਿਕਾ ਜੀ ਕੱਢ ਲਓ ਖੇਰੇ ਨੂੰ ਬਾਹਰ ਚਲੋ ਕੱਢ ਦਿਓ ਤੁਸੀਂ ਪੰਜਾਬ ਤੋਂ ਤਾਂ ਨਹੀਂ ਮੈਨੂੰ ਕੱਢ ਸਕਦੇ ਮੇਰੇ ਤੇ ਮੇਰੇ ਵੀਰੋਂ ਭੈਣੋਂ ਬਜ਼ੋਗੋ ਮੇਰੇ ਦੇ ਕੱਟੋਕਾ ਟੈਸਟ ਉਹਨੇ 6 ਪਰਚੇ ਦਰਜ ਨੇ ਬੋਲੀ ਅਤੀਸ਼ੀ ਦਿੱਲੀ ਚ ਗੁਰੂ ਸਾਹਿਬ ਦਾ ਅਪਮਾਨ ਕੀਤਾ ਉਹਨੇ ਦਿੱਲੀ ਦੀ ਅਸੈਂਬਲ ਅਸੈਂਬਲੀ ਚ ਉਹਦੀ ਵੀਡੀਓ ਸਾਰੀ ਦੁਨੀਆ ਨੇ ਸ਼ੇਅਰ ਕੀਤੀ ਉਹਦੀ ਵੀਡੀਓ ਮੈਂ ਵੀ ਸ਼ੇਅਰ ਕਰਤੀ ਚੁਣ ਕੇ ਸਭ ਨੂੰ ਚਾਰ ਬੰਦਿਆਂ ਦੇ ਬੱਚੇ ਦਰਜ ਉਹਨੇ ਮੇਰੇ ਦੇ ਪਰਚਾ ਦਰਜ ਕਰਤਾ ਵੀਡੀਓ ਸ਼ੇਅਰ ਕਰਨ ਦਾ ਇੱਕ ਕਰਤਾ ਪ੍ਰਗਟ ਸਿੰਘ ਐਮਐਲਏ ਸਾਡੇ ਗਲੰਦਰ ਕੈਂਟ ਤੋਂ ਨੇ ਇੱਕ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਿਰਫ ਵੀਡੀਓ ਸ਼ੇਅਰ ਕਰਨ ਦਾ ਆਹ ਤਾਂ ਸਾਡੀ ਸਰਕਾਰ ਹੈ ਮੇਰੇ ਇਹਦਾ ਤੋਂ ਆਪਾਂ ਹੁਣ ਕੀ ਉਮੀਦ ਰੱਖ ਸਕਦੇ ਆਂ ਤੁਸੀਂ ਮੈਂ ਕਹਿੰਦਾ ਤਕੜਿਓਂ ਔਰ ਜਿਹੜਾ ਲੋਕ ਸ਼ਕਤੀ ਵਿੱਚ ਕੋਈ ਆਪਣੇ ਕੋਲ ਇੱਕੋ ਹੀ ਅਧਿਕਾਰ ਰਹਿ ਜਾਂਦਾ ਕਿ ਅਸੀਂ ਇਹ ਆਪਣਾ ਵਿਰੋਧ ਦਰਜ ਕਰਾਉਣਾ ਵਾ ਉਹ ਤੁਸੀਂ ਬੜੇ ਤਰੀਕੇ ਨਾਲ ਕਰਾ ਰਹੇ ਮੈਂ ਇਸ ਕੋ ਲੇਟ ਆਇਆ ਵਾਂ ਕਿਉਂਕਿ ਇੱਕ ਦੋ ਤਿੰਨ ਵਾਰੀ ਪਹਿਲਾਂ ਪ੍ਰੋਗਰਾਮ ਬਣਾਇਆ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਵਿੱਚੋਂ ਕੋਈ ਕਿਸੇ ਮੌਤ ਹੋ ਗਈ ਕੋਈ ਹੋਰ ਪਾਰਟੀ ਦੀ ਮੀਟਿੰਗ ਆ ਗਈ ਕਿਤੇ ਦਿੱਲੀ ਸੱਦ ਲਿਆ ਪਰ ਮੇਰਾ ਦਿਲ ਸੀਗਾ ਕਿ ਮੈਂ ਇੱਥੇ ਜਾਣਾ ਇੱਥੇ ਵੀ ਜਾਣਾ ਸੀਗਾ ਔਰ ਅਕਲੀਆ ਵੀ ਜਾਣਾ ਸੀ ਅਕਲੀਆਲੇ ਵੀ ਆਏ ਹੋਣਗੇ ਅੱਜ

ਸਿਰਫ ਕੁਝ ਪੱਤਰਕਾਰਾਂ ਨੇ ਵਿਚਾਰਿਆ ਨੇ ਇਹ ਪੁੱਛ ਲਿਆ ਕਿ ਵੀਕ ਭਗਵੰਤ ਮਾਨ ਦੀ ਗੈਰ ਹਾਜ਼ਰੀ ਵਿੱਚ ਇਹਦਾ ਹੈਲੀਕਾਪਟਰ ਕੌਣ ਉਡਾਈ ਫਿਰਦਾ ਯਾਰ ਉਹ ਕਿਤੇ ਜਾਪਾਨ ਕੋਰੀਆ ਗਿਆ ਹੋਇਆ ਸੀ ਪਿੱਛੇ ਜੇ 10 ਬੰਦਿਆਂ ਦੇ ਪਰਚਾ ਦਰਜ ਕਰਦਾ ਆ ਜਿੰਨੇ ਵਿਚਾਰੇ ਪੱਤਰਕਾਰ ਨੇ ਚੰਗੇ ਲੰਬੀ ਹਲਕੇ ਦਾ ਮੁੰਡਾ ਮਿੰਟੂ ਗੁਰਸੂਰੀਆ ਮਨਿੰਦਰਜੀਤ ਸਿੰਘ ਸਿੱਧੂ ਔਰ ਇੱਕ ਆਰਡੀਏ ਦਾ ਕੰਮ ਕਰਨ ਵਾਲਾ ਨੌਜਵਾਨ ਮਨਿਕ ਗੋਇਲ ਮਾਨਸਾ ਤੋਂ ਉਹਨਾਂ ਦੇ ਪਰਚਾ ਦਰਜ ਕਰ ਦਿੱਤੇ ਆ ਆ ਸਾਡੀ ਸਰਕਾਰ ਚਲਾ ਰਹੀ ਐ ਇਸ ਵੇਲੇ ਇਸ ਨੂੰ ਕਹਿੰਦੇ ਨੇ ਮੇਰੇ ਵੀਰੋ ਬਜ਼ੁਰਗੋ ਭੈਣੋ ਪੁਲਿਸ ਦਾ ਰਾਜ ਅੱਜ ਪੁਲਿਸ ਸਟੇਟ ਆ ਇਹ ਪੁਲਿਸ ਦੀ ਸਟੇਟ ਆ ਜਦੋਂ ਪੁਲਿਸ ਅਮੀਰਾਂ ਦੇ ਪਿੱਛੇ ਖੜ ਕੇ ਤੁਹਾਨੂੰ ਚੱਕਦੀ ਆ ਜਾਂ ਔਰਤਾਂ ਨੂੰ ਚੌਂਕਿਆਂ 'ਚ ਲੈ ਜਾਂਦੀ ਇਹਨੂੰ ਕਹਿੰਦੇ ਨੇ ਪੁਲਿਸ ਸਟੇਟ ਜਦੋਂ ਉਹ ਕਿਸੇ ਆਜ਼ਾਦ ਆਵਾਜ਼ ਦੇ ਉੱਤੇ ਪਰਚੇ ਦਰਜ ਕਰਦੇ ਉਹਨੂੰ ਕਹਿੰਦੇ ਨੇ ਪੁਲਿਸ ਸਟੇਟ ਜਦੋਂ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਬੋਲਣੇ ਦਿੱਤਾ ਜਾਂਦਾ ਉਸ ਨੂੰ ਕਹਿੰਦੇ ਨੇ ਪੁਲਿਸ ਸਟੇਟ ਜਦੋਂ ਆਮ ਜਨਤਾ ਨੂੰ ਗਰੀਬਾਂ ਨੂੰ ਬੇਗੁਰਾ ਲੋਕਾਂ ਦੇ ਚੱਕ ਕੇ ਛੁੱਫੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਨੇ ਉਹਨੂੰ ਕਹਿੰਦੇ ਨੇ ਪੁਲਿਸ ਸਟੇਟ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆ ਪਿਛੇ ਪਟਿਆਲੇ ਵਿੱਚ ਇੱਕ ਨੌਜਵਾਨ ਕੈਨੇਡਾ ਤੋਂ ਆਇਆ 25 ਸਾਲ ਦਾ ਬੱਚਾ ਉਸਨੇ ਪਹਿਲਾਂ ਆਪਣੇ ਪਿਓ ਨੂੰ ਨਾ ਇੱਕ ਦੇਣੀ ਸੀਗੀ ਕੀ ਕਹਿੰਦੇ ਹੁੰਦੇ ਸਰਪ੍ਰਾਈਜ਼ ਯਾਨੀ ਕਿ ਉਹਨੂੰ ਬਿਨਾਂ ਦੱਸੇ ਇੱਕ ਖੁਸ਼ਖਬਰੀ ਦੇਣੀ ਸੀ ਕਿ ਉਹਨੇ ਆਪਣੇ ਆਰਤੀ ਨੂੰ ਕਿਹਾ ਤਾਂ ਕਿ ਮੈਂ ਤੈਨੂੰ ਪਤਾ ਨਹੀਂ 20 ਲੱਖ ਰੁਪਏ ਭੇਜਦਾ ਵਾਂ ਤੇ ਗੱਡੀ ਖਰੀਦ ਕੇ ਰੱਖੀ ਮੈਂ ਆਪਣੇ ਪਿਓ ਨੂੰ ਬਗੈਰ ਦੱਸੇ ਦੱਸਣਾ ਕਿ ਤੇਰੇ ਕੋ ਮੈਂ ਇਹਨੂੰ ਗੱਡੀ ਦੇ ਕੇ ਚੱਲਿਆ ਆਇਆ ਵਿਚਾਰਾ ਇੱਥੇ ਆੜਤੀਆਂ ਨੂੰ 2 4 5 ਵਾਲੀ ਪੁੱਛਿਆ ਕਿ ਪੈਸੇ ਨਹੀਂ ਦਿੰਦਾ ਪੈਸੇ ਨਹੀਂ ਦਿੰਦਾ ਉਹ ਮੁਕਰ ਗਿਆ ਬਾਅਦ ਵਿੱਚ ਬੱਚਾ ਨੌਜਵਾਨ ਹੈ ਬੱਚਾ 22 ਸਾਲ ਦਾ ਕਿਤੇ ਲੜ ਪਿਆ ਹੋਣਾ ਕਿਤੇ ਵੱਧ ਘੱਟ ਬੋਲਿਆ ਹੋਣਾ ਉਹਨਾਂ ਨੇ ਚੱਕਿਆ ਉਹਦੀ ਪੁਲੀਸ ਨੂੰ ਸ਼ਿਕਾਇਤ ਕਰਤੀ ਪੁਲਿਸ ਨੇ ਦੇਖਿਆ ਨਹੀਂ ਚੱਕਿਆ ਨਹੀਂ ਕੁਝ ਪੁੱਛਿਆ ਨਹੀਂ ਉਹਨੂੰ ਅਤਵਾਦੀ ਕਰਾਰ ਦੇ ਕੇ ਤੇ 22 ਸਾਲ ਦੇ ਬੱਚੇ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਕੋਲੋਂ ਉਹਨੂੰ ਕਹਿੰਦੇ ਨੇ ਕੋਲਡ ਬਲੱਡ ਠੰਡੇ ਖੂਨ ਵਿੱਚ ਸਾਹਮਣੇ ਰੱਖ ਕੇ ਗੋਲੀ ਮਾਰ ਕੇ ਮਾਰ ਦਿੱਤਾ ਔਰ ਉਹੀ ਪੁਲਿਸ ਵਾਲਿਆਂ ਨੇ ਮੁੜ ਕੇ ਸ਼ਾਮੀ ਜਾ ਕੇ ਜਿਹੜਾ ਕਰਨਲ ਬਾਟ ਸੀਗਾ ਫੌਜੀ ਸੀ ਇਹਦੇ ਪੁੱਤ ਨੂੰ ਪਟਿਆਲੇ ਸ਼ਹਿਰ ਵਿੱਚ ਉਹ ਉਹੀ ਬੰਦੇ ਨੇ ਉਹਨਾਂ ਨੇ ਮਾਰ ਦਿੱਤਾ ਤੁਹਾਡੇ ਅਪੋਰ ਦੇ ਲਾਗੇ ਠੀਕ ਆ ਅਗਰ ਕੋਈ ਗਲਤ ਗੱਲ ਹੁੰਦੀ ਆ ਕੋਈ ਲਾਅ ਐਂਡ ਆਰਡਰ ਦਾ ਕਾਨੂੰਨ ਦਾ ਮਸਲਾ ਹੁੰਦਾ ਵਾ ਅਗਰ ਕਿਸੇ ਨਾਲ ਕੋਈ ਗੈਂਗਸਟਰ ਵੱਢ ਘੱਟ ਕਰ ਦੇ ਕੋਈ ਹੋਰ ਗੱਲ ਕਰਦੇ ਆ ਤੋਨੂਨ ਅਨੁਸਾਰ ਸਜ਼ਾ ਦਿਓ ਨਾ ਕਿ ਕੋਟਾ ਕਚਹਿਰੀਆਂ ਕਾਦੇ ਨਹੀਂ ਬਣਾਈਆਂ ਨੇ ਫਿਰ ਤੁਸੀਂ ਪੁਲਿਸ ਕਾਦੇ ਲਈ ਰੱਖੀ ਸਰਕਾਰੀ ਵਕੀਲ ਕਾਦੇ ਲਈ ਅਮਰਾਂ ਰੱਖਿਆ ਵ ਉਹ ਚੁੱਕ ਕੇ ਦੋ ਗਰੀਬਾਂ ਦੇ ਦਲਤਾਂ ਦੇ ਬੱਚੇ ਸਿੱਕੇ ਸ਼ਾਇਦ ਪਟਿਆਲੇ ਸਾਈਡ ਦੇ ਉਹਨਾਂ ਨੂੰ ਚੱਕ ਕੇ ਲਿਆ ਕੇ ਅਬੋਰ ਇੱਕ ਛੁੱਟੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ ਗੁਨਾਹਗਾਰ ਆਪ ਨੂੰ ਫਿਰ ਫਿਰ ਤੁਸੀਂ ਜੇ ਤੁਸੀਂ ਇੱਕ ਦਾ ਬਾਈਪਾਸ ਕਰਕੇ ਲੋਕਾਂ ਨੂੰ ਮਾਰਨਾ ਤੇ ਫਿਰ ਤੁਸੀਂ ਆਪਣਾ ਸਾਂਹਿਆ ਅਦਾਲਤਾਂ ਬੰਦ ਕਰ ਦਿਓ ਤੇ ਪੁਲਿਸ ਨੂੰ ਅਧਿਕਾਰ ਦੇ ਦਿਓ ਕਿ ਪੁਲਿਸ ਨੂੰ ਅਸੀਂ ਅਧਿਕਾਰ ਦਿੱਤਾ ਕਿ ਗੋਲੀ ਮਾਰ ਕੇ ਸਿੱਧਾ ਜਿਹਨੂੰ ਮਰਜ਼ੀ ਸਜ਼ਾ ਦੇ ਸਕਦੇ ਨੇ ਔਰ ਆਪਣੇ ਨਾਲ ਪੰਜਾਬ ਵਿੱਚ ਕਿਦੋਂ ਬੀਤਿਆ ਨਹੀਂ ਇਹ ਪੰਜਾਬ ਦੇ ਵਿੱਚ 80 ਤੇ 90 ਦੇ ਦਹਾਕੇ ਵਿੱਚ ਕਿੰਨੇ ਪਰਿਵਾਰਾਂ ਨੇ ਸੰਤਾਪ ਹੰਡਾਇਆ ਮੇਰੇ ਵੀਰੋ ਜਦ ਪੁਲਿਸ ਤੋਂ ਤੁਸੀਂ ਇੰਨੀ ਖੁੱਲੀ ਪਾਵਰ ਦਿੱਤੀ ਕਿ ਜਿਹਨੂੰ ਵਰਦੀ ਚੱਕੋ ਢਾ ਲੋ ਔਰ ਉਹਨੂੰ ਜਿੱਥੇ ਪੁਲਿਸ ਮੁਕਾਬਲੇ 'ਚ ਮਾਰ ਦੋ ਚੱਡੇ ਪਾੜ ਦਿਓ ਇਹ ਸਾਡੇ ਪੰਜਾਬ ਦੇ ਨੌਜਵਾਨਾਂ ਹਜ਼ਾਰਾਂ ਘਰ ਤਬਾਹ ਹੋ ਗਏ ਕਿਉਂਕਿ ਪੁਲਿਸ ਨੂੰ ਜਦੋਂ ਤੁਸੀਂ ਦਾਦਾ ਅਧਿਕਾਰ ਦਿੰਦੇ ਹੋ ਫਰਜ਼ ਕਰੋ 1 ਮਿੰਟ ਵਾਸਤੇ ਫਰਜ਼ ਕਰੋ ਉਹ ਦਸਾਂ ਚੋਂ ਅੱਠ ਬੰਦੇ ਵੀ ਠੀਕ ਮਾਰਨ ਦੋ ਵੀ ਬੇਗਨਾ ਮਾਰੇ ਗਏ ਨੇ ਤਾਂ ਉਹਨਾਂ ਦੀ ਉਸ ਅਕਾਲਕੁੜ ਦੀ ਕਚੇਰੀ ਵਿੱਚ ਉਹਦਾ ਜਵਾਬ ਦੇਣਾ ਪੈਣਾ ਔਰ ਮੈਂ ਤੁਹਾਨੂੰ ਕਹਿ ਰਿਹਾ ਵਾਂ ਬਹੁਤੇ ਪੁਲਿਸ ਵਾਲੇ ਜਾਂ ਆਤਮੱਤਿਆਂ ਨਾਲ ਮਾਰੇ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀਗੇ ਜਾਂ ਅੱਜ ਤੱਕ ਜ਼ਿਲ੍ਹਾ ਵਿੱਚ ਛੜ ਰਹੇ ਨੇ ਕੋਟਾ ਕਚੇਰੀਆਂ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਜ਼ਿਲ੍ਹਾ ਵਿੱਚ ਸਜ਼ਾ ਹੋ ਰਹੀ ਹੈ ਫਿਰ ਵੀ ਪੁਲਿਸ ਵਾਲੇ ਸਮਝਦੇ ਨਹੀਂਗੇ ਜਿਹੜਾ ਬਣ ਜਾਂਦਾ ਰਾਜ ਉਹੀ ਧੱਕੇ ਤੇ ਉੱਤੇ ਆਉਂਦਾ ਵਾ ਜਿਹੜਾ ਬਣ ਜਾਂਦਾ ਰਾਜ ਉਹੀ ਸਭ ਕੁਝ ਕਰਦਾ ਇਹ ਭਗਵੰਤ ਤੇ ਕੇਚਰੀਵਾਲ ਕਹਿੰਦੇ ਸੀਗੇ 70 75 ਸਾਲ ਮੁਗਲੀਆਂ ਪਾਰਟੀਆਂ ਨੇ گند پایا وا چار سال گند پا دیا وا تمہیں پتا براؤ کہ کرزہ کننا سر جی تین لاک کروڑ روپیہ چڑیا کن سال سالوں چ یہاں مطلب دس سال لاکھ کروڑ دا اضافہ کر رہے تھے ماڑی گل سکی ماڑیاں ساڑھی سر ساری سوبے کرزے ہی کر رہے لیکن 10 ਸਾਲਾਂ ਚ 1 ਲੱਖ ਕਰੋੜ ਇਹਨਾਂ ਨੇ ਤਾਂ ਪਿਛਲੇ 4 ਸਾਲਾਂ ਚ 1.5 ਲੱਖ ਕਰੋੜ ਰੁਪਏ ਦਾ ਇਜ਼ਾਫਾ ਕਰ ਦਿੱਤਾ ਵਾ ਅੱਜ ਪੰਜਾਬ ਦੇ ਸਿਰ ਸਾਢੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਕੀ ਤੁਸੀਂ ਕਰ ਲਓਗੇ ਕਿ ਕਿਹੜੇ ਸਕੂਲ ਬਣਾ ਲੋਗੇ ਸਾਰਾ ਫਰੋਡ ਪਬਲਿਸਿਟੀ ਤੇ ਚੱਲ ਰਿਹਾ ਵਾ ਸਾਰੇ ਪੰਜਾਬ ਦੇ ਖੰਭਿਆਂ ਦੇ ਫੋਟੋਆ ਡੰਕ ਦੀਆਂ ਅਸੀਂ ਨਸ਼ਾ ਮੁਕਤ ਕਰ ਦਿੱਤਾ ਜੀ ਬੱਚੇ ਅੱਜ ਵੀ ਮਾਰ ਰਹੇ ਨੇ ਵਿਚਾਰੇ ਟੀਕੇ ਨਾਲ ਲਾ ਕੇ ਆਹ ਹੁਣੇ ਦੱਸੋ ਪੁੱਛੋ ਆਪਣੇ ਮੇਰੇ ਪਿੰਡੀ ਰਜਿੰਦਰ ਦਾਸ ਜੀ ਵਾ ਕਿੱਥੇ ਨਹੀਂ ਵੇਚ ਰਿਆ ਨਸ਼ਾ ਮਾਵਾ ਦਾ ਮਤਲਬ ਕਹਾ ਮਾਰ ਮਾਰ ਕੇ ਦੋਰੀਆਂ ਨੇ ਮਿੱਤਰੇ ਇਹਨੇ ਲੋਕ ਪਰ ਉਹਨਾਂ ਨੇ ਖੰਭਿਆਂ ਤੇ ਲਿਖਤਾ ਕਿ ਪੰਜਾਬ ਯੁੱਧ ਨਸ਼ੇ ਵਿਰੋਧ ਪੰਜਾਬ ਚ ਨਸ਼ਾ ਖਤਮ ਇਕ ਲਿਖਤਾ ਜੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਜੇ ਭ੍ਰਿਸ਼ਟਾਚਾਰ ਖਤਮ ਹੈ ਤਾਂ ਫਿਰ ਤੁਸੀਂ ਕਦਰ ਲੀਤੇ ਭੁੰਜੇ ਬੈਠੇ ਕਿਉਂਕਿ ਆਹ ਤਾਂ ਪਿਛੋਕੰਦੇ ਨੇ ਆਹ ਵਾਲੇ ਇਹਨਾਂ ਨੇ ਤਾਂ ਪੈਸੇ ਦਿੱਤੇ ਸਰਕਾਰ ਨੂੰ ਡੀਸੀ ਨੂੰ ਵੀ ਦਿੱਤੇ ਹੋਣੇ ਐ ਐਸਟੀਐਮ ਨੇ ਵੀ ਸੇਵਾ ਕੀਤੀ ਹੋਣੀ ਆ ਤੁਹਾਡੀ ਐਮਐਲਏ ਨੇ ਤਾਂ ਪੱਕਾ ਲਈ ਹੋਣੀ ਹਟ ਨਹੀਂ ਸਕਦੀ ਉਹਨੇ ਤਾਂ ਰਿਫਾਇਨਰੀ ਚੋ ਵੀ ਮਹੀਨਾ ਲੈਂਦੀ ਸੀ ਇੱਥੇ ਇੱਥੇ ਲੈਂਦੀ ਸੀ ਮੇਰੇ ਸਾਹਮਣੇ ਮੈਨੂੰ ਕੰਪਲੇਨ ਕੀਤੀ ਚਲੋ ਮੈਂ ਲੀਡਰ ਹਾਂ ਆਪੋਜੀਸ਼ਨ ਸੀਗਾ ਉਹਨਾਂ ਨੇ ਕਿਹਾ ਜੀ ਇਹ ਟ੍ਰਕਾਂ ਵਾਲੇ ਦੂਜੇ ਤੀਜੇ ਸਭ ਤੋਂ ਮਹੀਨਾ ਲੈਂਦੀ ਐ ਇਹਨੂੰ ਹਟਾਓ ਜੀ ਕਿਰਪਾ ਕਰਕੇ ਅਸੀਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਉਹਨੂੰ ਵੀ ਦਿੱਤੇ ਹੋਣਗੇ ਪੈਸੇ ਉੱਪਰ ਕੱਕ ਗਏ ਹੋਣਗੇ ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਰਾਜਕਤਾ ਹੈ ਬੁਰੀ ਹਾਲਾਤ ਆ ਕਿਸੇ ਦੀ ਪੁੱਛਪੜਤਾਲ ਨਹੀਂ ਗਈ ਕੋਈ ਸੁਣਵਾਈ ਨਹੀਂ ਤੁਸੀਂ ਜਾ ਕੇ ਆਇਆ ਕਰੋ ਕਿਸੇ ਐਸਐਸਪੀ ਦੇ ਪੇਸ਼ ਹੋ ਕੇ ਉਹ ਦਰਖਾਸਤ ਦੇ ਕੇ ਦੇਖ ਲਓ ਕਿ ਮੇਰੇ ਕੋਲੋਂ ਜੀ ਫਲਾਨਾ ਤਹਿਸੀਲਦਾਰ ਆ ਉਹ ਲੱਖ ਰੁਪਇਆ ਮੰਗਦਾ ਆ ਲੱਖ ਰੁਪਇਆ ਲੈ ਗਿਆ ਕੋਈ ਧਾਰਨਾ ਹੀ ਨਹੀਂ ਹੋਣੀ

ਜਾ ਜਿਹੜੇ ਆ 12 ਪਰਦੇ ਚੱਕ ਕੇ ਉਹ ਤਾਂ ਸਾਰੀਆਂ ਵਿਕੀਆਂ ਹੋਈਆਂ ਨੇ ਤੇ ਖਤਮ ਨੇ ਉਹਨਾਂ ਦਾ ਕਰੋੜਾਂ ਅਰਬਾਂ ਦੇ ਇਸ਼ਤਿਹਾਰ ਚਾਜੇ ਪਏ ਨੇ ਅਕਲ ਪਰਸੋ ਸਾਡੇ ਬਠਿੰਡੇ ਦਾ ਹੀ ਲੋਕ ਕਾਂਗਰਸ ਦਾ ਮੁੰਡਾ ਐਕਟਿਵਿਸਟ ਚਾ ਰਜੇ ਰਜੇਦੀਪ ਉਹਨੇ ਰਜੇਦੀਪ ਕੇ ਰਜਨਦੀਪ ਰਜਨਦੀਪ ਉਹਨੇ ਖੁਲਾਸਾ ਕਰਤਾ ਕਿ ਪਿਛਲੇ ਦੋ ਸਾਲਾਂ ਵਿੱਚ 795 ਕਰੋੜ ਰੁਪਏ ਇਸ਼ਤਿਹਾਰਬਾਜ਼ੀ ਨੂੰ ਦਿੱਤਾ ਗਿਆ ਕਿ ਕਿਹਨੂੰ ਗਿਆ ਬਿਨਾਂ ਅਖਬਾਰਾਂ ਵਾਲਿਆਂ ਇਹਨਾਂ ਟੀਵੀ ਵਾਲਿਆਂ ਹੁਣ ਫਰਸ ਤੋਂ ਜੇ ਸਖਬਾਰ ਨੂੰ ਸਾਲ ਦਾ 10 ਕਰੋੜ ਰੁਪਏ ਮਿਲਿਆ ਉਹਨੇ ਬੋਲ ਕੇ ਰਹਿਣਾ ਤੁਹਾਡੇ ਹੱਥ ਵਿੱਚ ਤੁਹਾਡੀ ਕੋਈ ਖਬਰ ਨਹੀਂ ਦਿਖਾਈ ਜਾ ਰਹੀ ਜਿਹੜੇ ਜਿੰਨੇ ਵਿਰੋਧ ਦੀਆਂ ਆਵਾਜ਼ਾਂ ਨੇ ਪੰਜਾਬ ਦੇ ਵਿੱਚ ਜਾਂ ਜਿਹੜੀਆਂ ਸਰਕਾਰ ਦੇ ਉਲਟ ਜਾਂਦੀਆਂ ਉਹਨਾਂ ਦੀ ਕੋਈ ਖਬਰ ਨੂੰ ਕਹਿੰਦੇ ਬਲੈਕਆਊਟ ਕਰ ਦਿੱਤਾ ਗਿਆ ਔਰ ਅਸੀਂ ਬੀਜੇਪੀ ਨੂੰ ਕਹਿੰਦੇ ਉੱਥੇ ਵਿੱਚੇ ਕੇਜਰੀਵਾਲ ਵੀ ਕਹਿੰਦਾ ਕਿ ਵਾਹਾਂ ਪਰ ਇਹਨਾਂ ਨੇ ਗੋਦੀ মিডিਆ ਬਣਾ ਲਿਆ ਹੈ ਅਖਬਾਰ ਸਾਰੀ ਖਰੀਦ ਲਈ ਹੈ ਦੇਸ਼ ਵਿੱਚ ਕਿਸੇ ਨੂੰ ਦਿਖਾਇਆ ਨਹੀਂ ਦਿਖਾਇਆ ਨਹੀਂ ਜਾਂਦਾ ਤੇ ਪੰਜਾਬ ਵਿੱਚ ਤੁਸੀਂ ਕੀ ਕੀਤਾ ਜਿਹਨੂੰ ਕਹਿੰਦੇ ਨੇ ਕੀਜੀ মিডিਆ ਬਣਾਤਾ ਇੱਥੇ ਸੇਮ ਉਥੇ ਕਹਿੰਦੇ ਨੇ ਈਡੀ ਤੇ ਸੀਬੀਆਈ ਦਾ ਦੁਰੂਪਯੋਗ ਕਰਕੇ ਸਾਰੇ ਦੇਸ਼ ਦੇ ਵਿਰੋਧੀਆਂ ਦੇ ਉੱਤੇ ਬੀਜੇਪੀ ਪਰਚਾ ਦਰਜ ਕਰਦੀ ਤਾਲਾਸ਼ਾ ਪਾਰਟੀ ਹੈਗੀ ਆ ਪਰ ਤੁਸੀਂ ਦੱਸੋ ਪੰਜਾਬ ਦੇ ਵਿੱਚ ਪਰਚੇ ਦਰਜ ਨਹੀਂ ਕੀਤੇ ਕਿੰਨਿਆਂ ਦੇ ਪਰਚੇ ਦਰਜ ਕੀਤੇ ਨੇ ਇਹਦਾ ਕੱਲ ਨੂੰ ਪ੍ਰਮਾਤਮਾ ਕਰੇ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਇਹਦਾ ਤਾਂ ਇੱਕ ਪੂਰਾ ਵੱਡਾ ਕਮਿਸ਼ਨ ਬਣਾਵਾਂਗੇ ਆਪਾਂ ਆ ਜਿੰਨੇ ਤੁਹਾਡੇ ਨਗਰਵਾਲਿਆਂ ਦੇ ਪਰਚੇ ਦਰਜ ਹੋਏ ਨੇ ਇਹ ਉਸ ਕਮਿਸ਼ਨ ਦੇ ਵਿੱਚ ਲਿਆ ਕੇ ਜਿਹੜੇ ਅਫਸਰਾਂ ਨੇ ਔਰ ਜਿਹੜੇ ਲੋਕਾਂ ਨੇ ਝੂਠੀਆਂ ਸ਼ਿਕਾਇਤਾਂ ਦੇ ਕੇ ਪਰਚੇ ਦਰਜ ਕਰਾਇਆ ਲਵਣਾ ਤੇ ਉਲਟਾ 182 ਦੀ ਕਾਰਵਾਈ ਕਰਕੇ ਪਰਚੇ ਦਰਜ ਹੋਣਗੇ ਆਦਾ ਸਾਡਾ ਪੰਜਾਬ ਹੈ ਤੇ ਸੁ ਮੈਂ ਜਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਦੇਰ ਦੇ ਤੁਸੀਂ ਬੈਠੇ ਮੈਂ ਵੀ ਘੰਟਾ ਲੇਟ ਆਇਆ ਹਾਂ ਔਰ ਬਹੁਤ ਸਾਰੀਆਂ ਇਥੋਂ ਗੱਲਾਂ ਕਈਆਂ ਗਈਆਂ ਔਰ ਮੈਂ ਮੇਰਾ ਦਿਲ ਤੁਹਾਡੇ ਨਾਲ ਹੈ ਔਰ ਮੈਂ ਤੁਹਾਨੂੰ ਅਵਸ਼ਾ ਦਾਵੇ ਨਾ ਕਰ ਸਕਦਾ ਇਕੱਲਾ ਹੁਣ ਨਹੀਂ ਅਜ ਕੱਲ ਨੂੰ ਪ੍ਰਮਾਤਮਾ ਕਰੇ ਸਾਡੀ ਸਰਕਾਰ ਬਣੇ ਉਹਦੇ ਵਿੱਚ ਬਹਿ ਕੇ ਵੀ ਅਸਲ ਤਾਂ ਪਰਖ ਉਦਣ ਹੋਣੀ ਆ ਮਹਿਮਾ ਸਿੰਘ ਜੀ ਉਦਣ ਪਰਖ ਹੋਣੀ ਤੇ ਜਦੋਂ ਸਰਕਾਰ ਚ ਬੈਠਾਂਗੇ ਮੈਨੂੰ ਪੁੱਛਦੇ ਪੱਤਰਕਾਰ ਕਹਿੰਦੇ ਯਾਰ ਤੂੰ ਐਨਐਸਏ ਦਾ ਵਿਰੋਧ ਕਰਦਾ ਸਰਕਾਰ ਚ ਬੈਠਾ ਵੀ ਕਰੇਗਾ ਮੈਂ ਕਿਹਾ ਹਾਂ ਕਰੂ ਇਹਦੇ ਕਿਵੇਂ ਕਰੇਗਾ ਮੈਂ ਕਿਹਾ ਕੋਈ ਮੇਰੇ ਪਿਓ ਨੇ ਐਨਐਸਏ ਹੰਡਾਈ ਯਾਰ ਸਰਦਾਰ ਸੁਖਵਿੰਦਰ ਸਿੰਘ ਤੇ ਕਈ ਸਾਲ ਐਨਐਸਏ ਚ ਲਾ ਕੇ ਕਦੀ ਅਗਰਤਲਾ ਦੀ ਜੇਲ੍ਹ ਚ ਭੇਜ ਦੇਣਾ ਕਦੀ ਹਜ਼ਾਰੀਪਾਗ ਦੀ ਜੇਲ੍ਹ ਭੇਜ ਦੇਣਾ ਕਦੀ ਉੱਥੇ ਮੈਂ ਕਿਹਾ ਅਸੀਂ ਹੰਡਾਇਆ ਹੋਇਆ ਜਿਹੜੇ ਬੰਦੇ ਨੇ ਹੰਡਾਇਆ ਹੁਣ ਤੁਸੀਂ ਹੰਡਾਇਆ ਦੋਕੇ ਇੰਸਪੈਕਟਰ ਦਾ ਤੁਹਾਨੂੰ ਕਿਤੇ ਬਿਠਾ ਦੇਣ ਤੁਹਾਨੂੰ ਬਲੌਕ ਸਰਪਟੀ ਬਣਾ ਦੇਣ ਜ਼ਿਲ੍ਹਾ ਪ੍ਰਸ਼ਦ ਬਣਾ ਦੇਣ ਤੁਸੀਂ ਇਦਾਂ ਦੇ ਕਾਲੇ ਕਾਰਨਾਮਿਆਂ ਦੇ ਖਿਲਾਫ 100% ਬੋਲੋ ਮੈਂ ਕਿਹਾ ਅਸੀਂ ਬੋਲਾਂਗੇ ਔਰ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਹਰ ਸੰਭ 可能 ਕੋਸ਼ਿਸ਼ ਕਰਾਂਗੇ ਸਾਡੇ ਨਾਲ ਅੱਜ ਮੇਰੇ ਜਿਹੜਾ ਸਾਡਾ ਆਲ ਇੰਡੀਆ ਕਿਸਾਨ ਕਾਂਗਰਸ ਦਾ ਪੰਜਾਬ ਦਾ ਸਾਡਾ ਜਿਹੜਾ ਯੂਨਿਟ ਹੈ ਉਹਦੇ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਸਾਹਿਬ ਤਰਨਤਾਰਨ ਤੋਂ ਬਕਾਇਦਾ ਤੌਰ ਤੇ ਮਿਲਣਾ ਚਲਕੇ ਮੈਂ ਉਹਨਾਂ ਦਾ ਵੀ ਬੜਾ ਮਸ਼ਹੂਰ ਹਾਂ ਹੋਰ ਵੀ ਕਿਸਾਨ ਸਾਡੇ ਜਿਹੜੇ ਕਿਸਾਨ ਕਾਂਗਰਸ ਆਗੂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆਓ ਆਪਾਂ ਦੋਤੇ ਨਾਰੇ ਦਾ ਲਈ ਉੱਠਣਾ ਜਾਓ ਫੇ ਇਦਾਂ ਬਰੋਤਾ ਨਹੀਂ ਹੋਣਾ ਇਧਰ ਲੱਗੇ ਆਓ ਜਰਾ ਤੁਹਾਡੇ ਮੈਂ ਫੇਫੜਿਆਂ ਦਾ ਚੈੱਕ ਕਰਾਵਾਂ ਜਰਾ ਜਾਨ پنجاب سرکار خدا حافظ پنجاب سرکار پنجاب سرکار پر دوسر پردوشن کرنے والی فیکٹریاں پانی خراب کرنے والی فیکٹریاں بند کرو ہوا گندلی کرن گالیاں فیکٹریاں کرو پنجاب سرکار ਦਾ ਖਾਲਸਾ ਵਾਹਿਗੁਰੂ ਜੀ ਕੀ